ਬੁੱਢੀ ਬੇਬੇ ਮਰਦੀ ਮਰਦੀ ਆਪਦੇ ਪੁੱਤ ਦੇ ਹੱਥ ਚਾਬੀਆਂ ਦਾ ਗੁੱਛਾ ਰੱਖ ਜਾਂਦੀ ਹੈ ਤੇ ਜਦੋਂ ਪੁੱਤ ਉਹ ਤਾਲਾ ਖੋਲ੍ਹਦਾ ਤਾਂ ਪੁੱਤ ਦੇ ਹੋਸ਼ ਉੱਡ ਜਾਂਦੇ ਆ ਤੇ ਫਿਰ ਉਹ ਪੁੱਤ ਰੋ ਰੋ ਕਮਲਾ ਹੋ ਜਾਂਦਾ। ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਕਿ ਅਜਿਹਾ ਤਾਲੇ ਦੇ ਅੰਦਰ ਕੀ ਰੱਖਿਆ ਸੀ ਕਿ ਨੂੰਹ ਵੀ ਪਛਤਾਉਂਦੀ ਹੈ ਤੇ ਪੁੱਤ ਵੀ ਪਛਤਾਉਂਦਾ ਹੈ। ਬਚਨੋ ਆਪਣੇ ਪੁੱਤ ਜਿੰਦਰ ਨੂੰ ਕਹਿੰਦੀ ਹੈ ਕਿ ਪੁੱਤ, ਜੇ ਤੇਰੀ ਤਨਖਾਹ ਆ ਗਈ ਤਾਂ ਮੈਨੂੰ ਉਹਦੇ ਵਿੱਚੋਂ ਪੱਚੀ ਸੌ ਰੁਪਈਆ ਦੇ ਦੇ। ਬਚਨੋ ਦੀ ਨੂੰਹ ਵੀਰਪਾਲ ਕਹਿੰਦੀ ਹੈ, ਮੰਮੀ ਜੀ, ਇਹ ਤਾਂ ਤੁਹਾਡਾ ਨਿੱਤ ਦਾ ਕੰਮ ਹੋ ਗਿਆ, ਜਦੋਂ ਤਨਖਾਹ ਆਉਂਦੀ ਹੈ ਤੁਸੀਂ ਪੱਚੀ ਸੌ ਰੁਪਈਆ ਮੰਗ ਲੈਂਦੇ ਹੋ। ਤੁਸੀਂ ਪੱਚੀ ਸੌ ਰੁਪਈਏ ਦਾ ਕਰਦੇ ਕੀ ਹੋ? ਕਦੇ ਹਿਸਾਬ ਤਾਂ ਦਿੰਦੇ ਨਹੀਂ। ਬਚਨੋ ਕਹਿੰਦੀ ਹੈ, ਕੋਈ ਨਾ ਪੁੱਤ, ਮੈਂ ਤੁਹਾਨੂੰ ਸਾਰੇ ਹਿਸਾਬ ਦੇ ਦੇਵਾਂਗੀ, ਵਕਤ ਆ ਜਾਣ ਦਿਓ। ਅੱਗੇ ਜਿੰਦਰ ਵੀ ਟੁੱਟ ਕੇ ਪੈ ਜਾਂਦਾ ਕਿ ਮਾਂ, ਤੁਸੀਂ ਹਰ ਵੇਲੇ ਇਹ ਕਹਿ ਦਿੰਦੇ ਹੋ ਕਿ ਮੈਂ ਹਿਸਾਬ ਤੁਹਾਨੂੰ ਦੇ ਦੇਵਾਂਗੀ, ਪਰ ਉਹ ਦਿਨ ਕਦੇ ਆਇਆ ਹੀ ਨਹੀਂ। ਫਿਰ ਬਚਨੋ ਕਹਿੰਦੀ ਹੈ, ਪੁੱਤ, ਮੇਰੇ ਕਿਹੜਾ ਧੀ ਆ ਜਿਹੜੀ ਮੈਂ ਕਿਸੇ ਨੂੰ ਦੇ ਆਉਂਗੀ, ਮੇਰੇ ਲਈ ਤਾਂ ਤੁਸੀਂ ਹੋ ਸਾਰਾ ਕੁਛ। ਹੋਰ ਦੱਸ ਮੈਂ ਪੈਸੇ ਕਿੱਥੇ ਲੈ ਕੇ ਜਾਣੇ ਆ? ਅੱਗੋਂ ਵੀਰਪਾਲ ਕਹਿੰਦੀ ਹੈ, ਸਾਨੂੰ ਨਹੀਂ ਪਤਾ ਮੰਮੀ ਜੀ ਤੁਸੀਂ ਪੈਸਿਆਂ ਦਾ ਕਰਦੇ ਕੀ ਹੋ, ਜੇ ਤੁਹਾਡੇ ਧੀ ਨਹੀਂ ਤੁਹਾਡੇ ਭਤੀਜੇ ਭਾਣਜੇ ਤਾਂ ਹੈਗੇ ਆ। ਮੈਨੂੰ ਤਾਂ ਪੂਰਾ ਸ਼ੱਕ ਆ ਤੁਸੀਂ ਆਪਣੇ ਪੇਕੇ ਦੇ ਕੇ ਆਉਂਦੇ ਹੋ, ਜਿਹੜਾ ਹਰੇਕ ਮਹੀਨੇ ਪੇਕੇ ਗੇੜਾ ਰੱਖਦੇ ਹੋ, ਉੱਥੇ ਪੈਸੇ ਸਿੱਟ ਆਉਂਦੇ ਹੋ। ਅਸੀਂ ਕਿਹੜਾ ਤੁਹਾਡੇ ਪਿੱਛੇ ਜਾਂਦੇ ਆ ਤੁਸੀਂ ਕੀ ਕਰਦੇ ਫਿਰਦੇ ਹੋ। ਮੈਂ ਤਾਂ ਕਦੇ ਮਹੀਨੇ ਤੋਂ ਆਪਣੇ ਪੇਕੇ ਗਈ ਨਹੀਂ, ਬੁੱਢੀ ਹੋ ਕੇ ਵੀ ਤੁਸੀਂ ਮਹੀਨੇ ਤੋਂ ਜਾ ਆਉਂਦੇ ਹੋ। ਮੈਨੂੰ ਤਾਂ ਸ਼ਰਮ ਆਉਣ ਲੱਗ ਗਈ ਤੁਹਾਡੇ ਤੋਂ, ਪਰ ਤੁਹਾਨੂੰ ਬਿਲਕੁਲ ਨਹੀਂ ਸ਼ਰਮ ਆਉਂਦੀ ਕਿ ਤੁਹਾਡਾ ਪੁੱਤ ਦਿਨ ਰਾਤ ਕਮਾਈ ਕਰਦਾ ਤੇ ਤੁਸੀਂ ਉਹਦੇ ਪੈਸੇ ਪੇਕਿਆਂ ਨੂੰ ਲਟਾਈ ਜਾਂਦੇ ਹੋ। ਜੇਕਰ ਬਾਪੂ ਜਿਉਂਦਾ ਹੁੰਦਾ ਫਿਰ ਤਾਂ ਉਹਨੇ ਅਕਲ ਦੇ ਦੇਣੀ ਸੀ ਕਿ ਇਸ ਤਰ੍ਹਾਂ ਘਰ ਨੂੰ ਜੋੜੀਦਾ। ਪੁੱਤ, ਮੈਂ ਤੁਹਾਨੂੰ ਕਿਵੇਂ ਦੱਸਾਂ, ਮੈਂ ਕਿਸੇ ਨੂੰ ਪੈਸੇ ਨਹੀਂ ਲਟਾਉਂਦੀ, ਤੁਹਾਨੂੰ ਤਾਂ ਵਹਿਮ ਆ। ਵੀਰਪਾਲ ਅੱਗੋਂ ਭੱਜ ਕੇ ਪੈਂਦੀ ਹੈ, ਫਿਰ ਤੁਸੀਂ ਪੈਸਿਆਂ ਦਾ ਕਰਦੇ ਕੀ ਹੋ, ਇਹ ਦੱਸ ਦਿਓ। ਚਲੋ ਹਰ ਮਹੀਨੇ ਪੱਚੀ ਸੌ ਰੁਪਈਆ ਹਰ ਮਹੀਨੇ। ਜਿੰਦਰ ਗੁੱਸੇ ਵਿੱਚ ਬੋਲਿਆ, ਮੰਮੀ ਜੀ, ਅੱਜ ਤੋਂ ਤੁਹਾਨੂੰ ਕੋਈ ਪੱਚੀ ਸੌ ਨਹੀਂ ਮਿਲੂਗਾ, ਮੈਂ ਤੁਹਾਨੂੰ ਸਿਰਫ ਪੰਜ ਸੌ ਰੁਪਈਆ ਦਿਆ ਕਰੂੰਗਾ। ਦਵਾਈ ਦੀ ਪਰਚੀ ਤੁਸੀਂ ਮੈਨੂੰ ਫੜਾ ਦਿੰਦੇ ਹੋ ਵੀ ਆਹ ਦਵਾਈ ਲਿਆ ਦੇ, ਜੇ ਕੋਈ ਹੋਰ ਖਾਣ ਪੀਣ ਵਾਲਾ ਸਮਾਨ ਹੁੰਦਾ ਉਹ ਵੀ ਮੈਂ ਲਿਆ ਕੇ ਦਿੰਨਾ। ਫਿਰ ਤੁਸੀਂ ਪੱਚੀ ਸੌ ਰੁਪਈਏ ਦਾ ਕਰਦੇ ਕੀ ਹੋ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਹਰ ਇੱਕ ਮਹੀਨੇ ਤੁਸੀਂ ਪੱਚੀ ਸੌ ਰੁਪਈਆ ਕਿਹੜੇ ਖੂਹ ਖਾਤੇ ਵਿੱਚ ਸਿੱਟ ਕੇ ਆਉਂਦੇ ਹੋ, ਮੈਨੂੰ ਆਈਂ ਦੱਸ ਦਿਓ। ਪੱਚੀ ਸੌ ਰੁਪਈਏ ਦਾ ਤਾਂ ਰਾਸ਼ਨ ਆਪਣੇ ਘਰ ਵਿੱਚ ਵੀ ਨਹੀਂ ਲੱਗਦਾ ਜਿਹੜਾ ਕਿ ਮੈਂ ਲੈ ਕੇ ਆਉਣਾ। ਹੁਣ ਮੈਨੂੰ ਹਿਸਾਬ ਦਿਓ ਕਿ ਜਾਂਦਾ ਕਿੱਥੇ ਆ। ਬਚਨੋ ਕੁਝ ਨਹੀਂ ਬੋਲਦੀ, ਉਹ ਚੁੱਪ ਕਰਕੇ ਸ਼ਰਮ ਨਾਲ ਪਾਣੀ-ਪਾਣੀ ਹੋ ਜਾਂਦੀ ਹੈ ਕਿ ਮੇਰੇ ਤੇ ਐਡੀਆਂ ਤੋਹਮਤਾਂ ਲਾਈ ਜਾਂਦੇ ਨੇ। ਮੁੰਡਾ ਤੇ ਬਹੂ ਆਪਣਾ ਸਿਰ ਖਪਾ ਕੇ ਉੱਥੋਂ ਚਲੇ ਜਾਂਦੇ ਨੇ। ਬਚਨੋ ਵਿਚਾਰੀ ਬੜੀ ਪਰੇਸ਼ਾਨ ਰਹਿੰਦੀ ਹੈ। ਅਗਲੇ ਦਿਨ ਉਹਨਾਂ ਦੀ ਗੁਆਂਢਣ ਜੀਤੀ ਮਿਲਣ ਆਉਂਦੀ ਹੈ। ਜੀਤੀ ਬਚਨੋ ਨੂੰ ਪੁੱਛਦੀ ਹੈ, ਤੇਰੇ ਘਰ ਵਿੱਚ ਕੋਈ ਤੈਨੂੰ ਪੁੱਛਦਾ? ਬਚਨੋ ਕਹਿੰਦੀ ਹੈ, ਕਿਉਂ ਨਾ, ਸੁੱਖ ਨਾਲ ਮੇਰੇ ਨੂੰਹ ਪੁੱਤ ਬਥੇਰੇ ਚੰਗੇ ਆ।
ਐਂ ਕਾਹਤੋਂ ਪੁੱਛੀ ਜਾਂਦੀ ਆ? ਫਿਰ ਜੀਤੀ ਕਹਿਣ ਲੱਗੀ, ਬੱਸ ਪਤਾ ਹੀ ਹੈ ਮੈਨੂੰ ਕਿਹੜੇ ਨੂੰਹ ਪੁੱਤ ਤੇਰੇ ਚੰਗੇ ਆ, ਕੱਲ੍ਹ ਤਾਂ ਤੇਰੀ ਕਲਾਸ ਲੱਗੀ ਜਾਂਦੀ ਸੀ। ਇਹ ਸੁਣ ਕੇ ਬਚਨੋ ਵਿਚਾਰੀ ਉਦਾਸ ਹੋ ਜਾਂਦੀ ਹੈ। ਉਹ ਕਹਿੰਦੀ ਹੈ, ਭੈਣੇ ਤੈਨੂੰ ਕੀ ਪਤਾ ਮੇਰੀ ਕੱਲ੍ਹ ਕਲਾਸ ਲੱਗੀ ਜਾਂਦੀ ਸੀ, ਨਾਲੇ ਤੈਨੂੰ ਕਿਹਨੇ ਕਹਿਤਾ, ਐਵੇਂ ਮਾਰੀ ਜਾਂਦੀ ਆ। ਉਹ ਕਹਿੰਦੀ, ਬੱਸ ਕਰ ਭੈਣੇ, ਕਿੰਨਾ ਕੁ ਝੂਠ ਬੋਲੇਂਗੀ। ਕੱਲ੍ਹ ਮੈਂ ਤੁਹਾਡੇ ਗੇਟ ਵਿੱਚ ਆਈ ਸੀ ਤੈਨੂੰ ਪੁੱਛਣ ਵਾਸਤੇ ਕਿ ਰਾਜੇ ਦੀ ਘਰਵਾਲੀ ਮਰ ਗਈ ਤੇ ਆਪਾਂ ਉਹਨਾਂ ਦੇ ਘਰੇ ਬੈਠ ਆਈਏ, ਪਰ ਤੁਹਾਡੇ ਘਰ ਤਾਂ ਜਲੂਸ ਨਿਕਲੀ ਜਾਂਦਾ ਸੀ, ਫਿਰ ਮੈਂ ਗੇਟ ਤੋਂ ਹੀ ਮੁੜ ਗਈ। ਸੱਚੀ ਗੱਲ ਆ, ਤੇਰੀ ਜੂਨ ਤਾਂ ਬਾਹਲੀ ਦੁਖੀ ਵਾਲੀ ਆ। ਜਦੋਂ ਬਾਈ ਜਿਉਂਦਾ ਸੀ ਉਦੋਂ ਠੀਕ ਸੀ, ਉਦੋਂ ਮੁੰਡਾ ਤੇ ਨੂੰਹ ਤੇਰੇ ਅੱਗੇ ਬੋਲਦੇ ਨਹੀਂ ਸੀ ਤੇ ਹੁਣ ਸਾਰਾ ਦਿਨ ਤੇਰੀ ਰੇਲ ਬਣਾਈ ਰੱਖਦੇ ਨੇ, ਨਾਲੇ ਤੇਰੇ ਤੋਂ ਹਿਸਾਬ ਕਿਤਾਬ ਮੰਗਦੇ ਨੇ। ਉਹ ਕਿਹੜਾ ਤੈਨੂੰ ਕਰੋੜ ਰੁਪਈਆ ਦਿੰਦੇ ਆ, ਪੱਚੀ ਸੌ ਤਾਂ ਦਿੰਦੇ ਆ। ਮੈਂ ਸਾਰਾ ਕੁਝ ਸੁਣਿਆ ਸੀ ਕੱਲ੍ਹ। ਸਾਰਾ ਦਿਨ ਘਰ ਦੇ ਕੰਮ ਤਾਂ ਤੂੰ ਕਰਦੀ ਰਹਿੰਦੀ ਆ, ਨੌਕਰਾਂ ਤੋਂ ਭੈੜਾ ਹਾਲ ਤੇਰਾ। ਬਹੂ ਆਪ ਤਾਂ ਡਿਊਟੀ ਤੇ ਚਲੀ ਜਾਂਦੀ ਆ, ਤੇਰੇ ਪਿੱਛੇ ਸਾਰੇ ਕੰਮ ਛੱਡ ਜਾਂਦੀ ਆ। ਕਦੇ ਤੂੰ ਉਹਨਾਂ ਦੇ ਕੱਪੜੇ ਧੋਣੀ ਫਿਰਦੀ ਰਹਿੰਦੀ ਆ, ਕਦੇ ਝਾੜੂ ਪੋਚਾ ਲਾਉਣੀ ਆ, ਕਦੇ ਭਾਂਡੇ ਮਾਂਜਦੀ ਆ। ਅੱਜ ਉਹ ਤੇਰੇ ਤੇ ਤਿੰਗੜਦੇ ਆ। ਤੂੰ ਇਹਨਾਂ ਦਾ ਰੋਹਬ ਕਿਵੇਂ ਸਹਿ ਲੈਂਦੀ ਆ ਭੈਣੇ? ਮੈਨੂੰ ਤਾਂ ਐਂ ਨੀ ਸਮਝ ਆਉਂਦੀ। ਆਪਦੇ ਬਹੂ ਮੁੰਡੇ ਨੂੰ ਐਂ ਨੀ ਕਹੀਦਾ ਵੀ ਆਪਦਾ ਕੰਮ ਆਪੇ ਕਰ ਲਓ, ਮੇਰੇ ਤੋਂ ਨੀ ਹੁੰਦਾ, ਜਾਂ ਕੰਮ ਵਾਲੀ ਰੱਖ ਲਓ। ਸਾਰੀ ਉਮਰ ਤੂੰ ਕੀ ਕੰਮ ਦਾ ਠੇਕਾ ਲੈਤਾ? ਇਹ ਸਾਰਾ ਕੁਝ ਸੁਣ ਕੇ ਬਚਨੋ ਵਿਚਾਰੀ ਉਦਾਸ ਹੋ ਜਾਂਦੀ ਹੈ ਤੇ ਕਈ ਦਿਨ ਉਹ ਸੋਚਦੀ ਰਹਿੰਦੀ ਹੈ। ਐਂਕਤੀ ਉਹ ਪੇਕੇ ਵੀ ਨਹੀਂ ਗਈ ਕਿਉਂਕਿ ਉਹਦਾ ਮਨ ਬਹੁਤ ਉਦਾਸ ਸੀ। ਬਹੂ ਨੇ ਉਹਨੂੰ ਆਹ ਕੁਝ ਕਹਿਤਾ ਸੀ ਕਿ ਪੇਕੇ ਸਾਰਾ ਕੁਝ ਸੁੱਟ ਆਉਣੀ ਆ। ਇੱਕ ਦਿਨ ਵੀਰਪਾਲ ਜਿੰਦਰ ਨੂੰ ਕਹਿ ਰਹੀ ਸੀ, ਵੇਖਿਆ ਮੇਰੀ ਗੱਲ ਸੱਚ ਨਿਕਲੀ ਨਾ, ਮੰਮੀ ਪੇਕੇ ਵੀ ਨਹੀਂ ਗਈ। ਫਿਰ ਪੇਕੇ ਕਿਸ ਮੂੰਹ ਨਾਲ ਜਾਂਦੀ? ਆਪਾਂ ਮੰਮੀ ਨੂੰ ਪੰਜ ਸੌ ਰੁਪਈਆ ਹੀ ਦਿੱਤਾ ਸੀ, ਪੱਚੀ ਸੌ ਰੁਪਈਆ ਤਾਂ ਬੱਸ ਦੇ ਪਹਾੜੇ ਤੇ ਲੱਗ ਜਾਂਦਾ, ਫਿਰ ਉੱਥੇ ਕੀ ਦੇ ਕੇ ਆਉਂਦੀ? ਜਦੋਂ ਆਪਾਂ ਪੱਚੀ ਸੌ ਰੁਪਈਆ ਦਿੰਦੇ ਸੀ ਤਾਂ ਉਹਨਾਂ ਦੀ ਝੋਲੀ ਪਾ ਆਉਂਦੀ ਸੀ ਤੇ ਉਹ ਫੋਨ ਵੀ ਕਰਦੇ ਸੀ, ਛੇਤੀ ਆ ਜਾ ਭੂਆ, ਸਾਡਾ ਤਾਂ ਜੀਅ ਨਹੀਂ ਲੱਗਦਾ। ਪੈਸਿਆਂ ਦੀ ਖੇਡ ਹੈ ਇੱਥੇ। ਪੈਸੇ ਹੈ ਨਹੀਂ ਸੀ, ਫੋਨ ਨਹੀਂ ਕੀਤਾ। ਪਹਿਲਾਂ ਹੀ ਦੱਸਤਾ ਹੋਊਗਾ ਕਿ ਐਂਤੀ ਮੇਰੇ ਕੋਲੇ ਪੈਸੇ ਹੈ ਨਹੀਂ, ਕਿਵੇਂ ਘਰ ਪੱਟਣ ਨੂੰ ਫਿਰਦੀ ਆ। ਜਿੰਦਰ ਕਹਿੰਦਾ ਹੈ ਕਿ ਯਾਰ ਮੈਂ ਤਾਂ ਸੋਚ ਕੇ ਹੈਰਾਨ ਆ ਕਿ ਮੰਮੀ ਮੇਰੇ ਨਾਲ ਐਂ ਕਿਉਂ ਕਰਦੀ ਆ, ਮੇਰੇ ਪੈਸੇ ਬਰਬਾਦ ਕਿਉਂ ਕਰ ਰਹੀ ਆ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਸੱਤ ਮਹੀਨੇ ਲੰਘ ਜਾਂਦੇ ਨੇ। ਸੱਤ ਮਹੀਨਿਆਂ ਬਾਅਦ ਬਚਨੋ ਦੀ ਤਬੀਅਤ ਜ਼ਿਆਦਾ ਹੀ ਖਰਾਬ ਹੋ ਜਾਂਦੀ ਹੈ। ਉਹ ਘਰ ਦੇ ਕੰਮ ਮਸਾਂ ਹੀ ਕਰਦੀ ਹੈ। ਹੁਣ ਉਸ ਤੋਂ ਘਰ ਦੇ ਕੰਮ ਨਹੀਂ ਸੀ ਹੁੰਦੇ। ਇੱਕ ਦਿਨ ਬਚਨੋ ਜਿੰਦਰ ਨੂੰ ਕਹਿਣ ਲੱਗਦੀ ਹੈ ਕਿ ਮੇਰੀ ਤਾਂ ਬੱਸ ਹੋ ਗਈ ਪੁੱਤ, ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਹੁਣ ਤੁਸੀਂ ਕੰਮ ਵਾਲੀ ਰੱਖ ਲਓ। ਵੀਰਪਾਲ ਕਹਿੰਦੀ ਆ, ਕੋਈ ਲੋੜ ਨਹੀਂ ਨੌਕਰ ਦੀ, ਨਖਰੇ ਕਰਦੀ ਆ। ਜਦੋਂ ਪੈਸੇ ਮਿਲਦੇ ਸੀ ਉਦੋਂ ਤਾਂ ਬਥੇਰਾ ਕਰਦੀ ਸੀ, ਹੁਣ ਜਦੋਂ ਪੈਸੇ ਘੱਟ ਕਰਤੇ, ਹੁਣ ਇਸਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ।
ਕਹਿੰਦੀ, ਮੇਰੇ ਤੋਂ ਤਾਂ ਹੁੰਦਾ ਨੀ ਕੰਮ। ਬਚਨੋ ਕਹਿੰਦੀ, ਨਹੀਂ ਪੁੱਤ, ਮੇਰੀ ਸੱਚੀਂ ਤਬੀਅਤ ਖ਼ਰਾਬ ਆ, ਨਹੀਂ ਤਾਂ ਘਰ ਦੇ ਕੰਮ ਕਰਨ ਵਿੱਚ ਮੈਨੂੰ ਕੀ ਦਿੱਕਤ ਸੀ। ਕਦੇ ਮੇਰਾ ਸਿਰ ਦੁਖਣ ਲੱਗ ਜਾਂਦਾ, ਕਦੇ ਮੇਰੀਆਂ ਲੱਤਾਂ। ਜਦੋਂ ਮੈਂ ਤੁਰਦੀ ਆਂ ਮੈਨੂੰ ਚੱਕਰ ਵੀ ਆਉਂਦੇ ਨੇ। ਰਾਤ ਨੂੰ ਤਾਂ ਮੇਰਾ ਸਿਰ ਬਹੁਤ ਜ਼ਿਆਦਾ ਦਰਦ ਕਰਦਾ, ਮੈਂ ਉੱਠ ਕੇ ਪਾਣੀ ਦਾ ਗਲਾਸ ਵੀ ਨਹੀਂ ਪੀ ਸਕਦੀ। ਫਿਰ ਜਿੰਦਰ ਉਸਨੂੰ ਡਾਕਟਰ ਕੋਲੇ ਲੈ ਕੇ ਜਾਂਦਾ।
ਹੈਂ? ਪਤਾ ਨੀ ਕਿੱਥੇ।
ਡਾਕਟਰ ਮਾਤਾ ਦਾ ਚੈੱਕਅਪ ਕਰਕੇ ਦੱਸਦਾ ਹੈ ਕਿ ਇਸਦਾ ਤਾਂ ਬੀ ਪੀ ਬਹੁਤ ਵਧਿਆ ਪਿਆ ਏ, ਨਾਲੇ ਇਹਨੂੰ ਥਾਇਰਾਇਡ ਹੋਇਆ ਪਿਆ। ਤੁਸੀਂ ਕਦੇ ਚੈੱਕ ਨਹੀਂ ਕਰਾਇਆ? ਜਿੰਦਰ ਕਹਿਣ ਲੱਗਿਆ, ਨਹੀਂ ਡਾਕਟਰ, ਬਸ ਦਵਾਈ ਚੱਲਦੀ ਸੀ, ਮਾੜਾ ਮੋਟਾ ਸੀ, ਪਰਚੀ ਤੇ ਲੈ ਜਾਂਦੇ ਸੀ ਦਵਾਈ। ਡਾਕਟਰ ਨੂੰ ਤਾਂ ਕਦੇ ਚੈੱਕ ਹੀ ਨਹੀਂ ਕਰਾਇਆ, ਬਹੁਤ ਸਮਾਂ ਹੋ ਗਿਆ। ਡਾਕਟਰ ਕਹਿਣ ਲੱਗਿਆ, ਭਾਈ ਇਹਦਾ ਤਾਂ ਬੀ ਪੀ ਬਹੁਤ ਵਧਿਆ ਪਿਆ, ਉੱਤੋਂ ਦੀ ਥਾਇਰਾਇਡ ਹੋਇਆ ਪਿਆ ਤੇ ਕੰਟਰੋਲ ਕਰਨਾ ਮੁਸ਼ਕਲ ਆ, ਉਮਰ ਵੀ ਬਹੁਤ ਹੋ ਗਈ ਮਾਤਾ ਦੀ, ਤੁਸੀਂ ਮਾਤਾ ਨੂੰ ਦਾਖਲ ਕਰਾ ਲਓ। ਕੀ ਪਤਾ ਮਾਤਾ ਦੇ ਸਟੰਟ ਪਵੇ। ਜਦੋਂ ਮਾਤਾ ਦਾ ਬੀ ਪੀ ਹੀ ਨਹੀਂ ਘਟਦਾ, ਦਿਨੋਂ ਦਿਨ ਮਾਤਾ ਦੀ ਹਾਲਤ ਵਿਗੜਦੀ ਰਹੀ। ਹੌਲੀ-ਹੌਲੀ ਮਾਤਾ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ। ਇੱਕ ਦਿਨ ਡਾਕਟਰ ਕਹਿਣ ਲੱਗਿਆ, ਮੈਨੂੰ ਨਹੀਂ ਲੱਗਦਾ ਤੁਹਾਡੀ ਮਾਤਾ ਦੀ ਸਿਹਤ ਵਿੱਚ ਕੋਈ ਸੁਧਾਰ ਆਵੇਗਾ, ਹੁਣ ਤਾਂ ਮਾਤਾ ਦਿਨੋਂ ਦਿਨ ਘਟਦੀ ਜਾ ਰਹੀ ਹੈ। ਨਾ ਤਾਂ ਇਹਦਾ ਬੀ ਪੀ ਕੰਟਰੋਲ ਹੁੰਦਾ ਭਾਈ, ਅਸੀਂ ਸਟੰਟ ਕਿਵੇਂ ਪਾ ਦਈਏ? ਜੇ ਬੀ ਪੀ ਕੰਟਰੋਲ ਹੋਊਗਾ ਤਾਂ ਹੀ ਸਟੰਟ ਪਊਗਾ। ਇਹ ਸਭ ਕੁਝ ਬਚਨੋ ਨੇ ਸੁਣ ਲਿਆ ਸੀ। ਬਚਨੋ ਜਿੰਦਰ ਨੂੰ ਕਹਿਣ ਲੱਗੀ, ਜਿੰਦਰ, ਮੈਂ ਤਾਂ ਘਰੇ ਜਾਣਾ। ਜਿੰਦਰ ਕਹਿਣ ਲੱਗਿਆ ਕਿ ਮਾਂ, ਛੁੱਟੀ ਨਹੀਂ ਦਿੰਦਾ ਡਾਕਟਰ। ਬਚਨੋ ਕਹਿੰਦੀ, ਆਪਾਂ ਚੱਲ ਚੱਲੀਏ, ਤੈਨੂੰ ਮੇਰੀ ਸਹੁੰ ਲੱਗੇ, ਮੈਨੂੰ ਤਾਂ ਘਰੇ ਲੈ ਜਾ, ਮੈਂ ਤਾਂ ਬਚਦੀ ਨਹੀਂ, ਆਖਰੀ ਸਾਹ ਮੈਂ ਆਪਣੇ ਘਰੇ ਕੱਟਾਂ। ਬਚਨੋ ਜਿੰਦਰ ਨੂੰ ਸਹੁੰ ਪਾ ਦਿੰਦੀ ਹੈ। ਫਿਰ ਜਿੰਦਰ ਉਸਨੂੰ ਘਰੇ ਲੈ ਜਾਂਦਾ ਹੈ। ਘਰੇ ਆ ਕੇ ਬਚਨੋ ਕਹਿਣ ਲੱਗੀ, ਜਿੰਦਰ, ਮੇਰੇ ਬੈੱਡ ਦੇ ਸਿਰਹਾਣੇ ਚਾਬੀਆਂ ਪਈਆਂ ਤੇ ਉਹਨਾਂ ਨੂੰ ਚੁੱਕ ਕੇ ਲਿਆ। ਜਿੰਦਰ ਚਾਬੀਆਂ ਲਿਆ ਕੇ ਦਿੰਦਾ ਹੈ। ਜਿਵੇਂ ਜਿੰਦਰ ਤੇ ਵੀਰਪਾਲ ਦੇ ਹੱਥ ਵਿੱਚ ਉਹ ਚਾਬੀਆਂ ਰੱਖਦੀ ਹੈ ਤੇ ਕਹਿੰਦੀ ਹੈ ਕਿ ਪੁੱਤ, ਹੁਣ ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਅਲਮਾਰੀ ਤੁਸੀਂ ਖੋਲ੍ਹ ਲਿਓ। ਇੰਨਾ ਕਹਿ ਕੇ ਬਚਨੋ ਸਦਾ ਸਦਾ ਲਈ ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਹੈ। ਹੁਣ ਉਹ ਪੂਰੀ ਹੋ ਗਈ ਸੀ। ਜਿੰਦਰ ਰੋ ਰਿਹਾ ਸੀ। ਵੀਰਪਾਲ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ। ਵੈਸੇ ਤਾਂ ਉਹ ਆਪਣੀ ਸੱਸ ਦਾ ਬਿਲਕੁਲ ਵੀ ਮੋਹ ਨਹੀਂ ਕਰਦੀ ਸੀ, ਪਰ ਜਿੰਦਰ ਨੂੰ ਰੋਂਦਿਆਂ ਦੇਖ ਉਸ ਦੀਆਂ ਅੱਖਾਂ ਵੀ ਭਿੱਜ ਗਈਆਂ ਸੀ। ਉਹ ਮਾਂ ਦੀਆਂ ਸਾਰੀਆਂ ਰਸਮਾਂ ਪੂਰੀਆਂ ਕਰਕੇ ਭੋਗ ਪਾਇਆ ਜਾਂਦਾ। ਭੋਗ ਤੋਂ ਬਾਅਦ ਇੱਕ ਦਿਨ ਵੀਰਪਾਲ ਕਹਿਣ ਲੱਗਦੀ ਹੈ ਕਿ ਮਾਂ ਨੇ ਚਾਬੀਆਂ ਫੜਾਈਆਂ ਸੀ, ਖੋਲ੍ਹ ਕੇ ਤਾਂ ਦੇਖ ਲਈਏ ਅਲਮਾਰੀ ਵਿੱਚ ਐਸਾ ਕੀ ਹੈ ਜੋ ਕਹਿੰਦੀ ਸੀ ਕਿ ਖੋਲ੍ਹ ਲਓ। ਜਦੋਂ ਜਿੰਦਰ ਨੇ ਅਲਮਾਰੀ ਖੋਲ੍ਹੀ ਤਾਂ ਜਿੰਦਰ ਦੀਆਂ ਧਾਹਾਂ ਨਿਕਲ ਗਈਆਂ। ਵੀਰਪਾਲ ਵੀ ਦੇਖ ਕੇ ਪਛਤਾ ਰਹੀ ਸੀ। ਜਿੰਦਰ ਬਹੁਤ ਰੋ ਰਿਹਾ ਸੀ। ਹੁਣ ਉਹ ਆਪਣੀ ਮਾਂ ਨੂੰ ਚੇਤੇ ਕਰ ਰਿਹਾ ਸੀ, ਪਰ ਹੁਣ ਉਹ ਮਾਂ ਕਿੱਥੋਂ ਥਿਆਉਣੀ ਸੀ। ਉਹ ਪਛਤਾ ਰਿਹਾ ਸੀ ਕਿ ਮੈਂ ਮਾਂ ਨੂੰ ਇੰਨਾ ਕੁਝ ਸੁਣਾਇਆ, ਇੰਨਾ ਕੁਝ ਕਿਹਾ, ਪਰ ਮਾਂ ਨੇ ਮੇਰੇ ਲਈ ਬਹੁਤ ਕੁਝ ਕੀਤਾ। ਜਿੰਦਰ ਸੋਚ ਰਿਹਾ ਸੀ ਕਿ ਮਾਂ ਦੁਬਾਰਾ ਨਹੀਂ ਮਿਲਣੀ, ਕਾਸ਼ ਦੁਬਾਰਾ ਮਿਲਦੀ ਤਾਂ ਮੈਂ ਹੱਥ ਜੋੜ ਕੇ ਉਸ ਤੋਂ ਮਾਫ਼ੀਆਂ ਮੰਗਦਾ। ਮੈਂ ਹੁਣ ਬਸ ਕਿਸ ਤੋਂ ਮਾਫ਼ੀ ਮੰਗਾਂ। ਜਦੋਂ ਉਹਨੇ ਅਲਮਾਰੀ ਖੋਲ੍ਹੀ ਤਾਂ ਅਲਮਾਰੀ ਦੇ ਵਿੱਚ ਇੱਕ ਵੱਡਾ ਲਿਫ਼ਾਫ਼ਾ ਪਿਆ ਹੋਇਆ ਸੀ।
ਜਿਸ ਲਿਫਾਫੇ ਵਿੱਚ ਪੱਚੀ ਪੱਚੀ ਸੌ ਰੁਪਈਏ ਤੇ ਰਬੜਾਂ ਚੜ੍ਹਾ ਕੇ ਰੱਖੀਆਂ ਹੋਈਆਂ ਸੀ। ਉਸ ਲਿਫਾਫੇ ਤੇ ਲਿਖਿਆ ਸੀ ਮੇਰੇ ਨੂੰਹ ਪੁੱਤ ਦਾ ਬੈਂਕ ਤੇ ਦੂਸਰੀ ਸਾਈਡ ਤੇ ਜਿੰਦਰ ਦੇ ਜਨਮ ਦੇ ਮੌਕੇ ਤੇ ਛੋਟੇ-ਛੋਟੇ ਝੱਗੇ ਪਾਏ ਸੀ, ਉਹ ਅਲਮਾਰੀ ਵਿੱਚ ਰੱਖੇ ਹੋਏ ਸੀ। ਮਾਂ ਨੇ ਨਿਸ਼ਾਨੀ ਦੇ ਤੌਰ ਤੇ ਰੱਖੇ ਹੋਏ ਸੀ। ਵੱਡੇ ਹੋ ਕੇ ਜਿੰਦਰ ਦੇ ਜਦੋਂ ਬੱਚੇ ਹੋਣਗੇ, ਉਹਨਾਂ ਬੱਚਿਆਂ ਨੂੰ ਇਹ ਕੁੜਤੇ ਦਿਖਾਇਆ ਕਰੇਂਗੀ। ਪਰ ਹਜੇ ਤੱਕ ਤਾਂ ਜਿੰਦਰ ਤੇ ਵੀਰਪਾਲ ਦਾ ਕੋਈ ਬੱਚਾ ਨਹੀਂ ਸੀ, ਕਿਉਂਕਿ ਉਹ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਕੇ ਫਿਰ ਬੱਚਾ ਲੈਣਾ ਚਾਹੁੰਦੇ ਸੀ। ਹੁਣ ਵੀਰਪਾਲ ਵੀ ਪਛਤਾ ਰਹੀ ਸੀ ਕਿ ਮੈਂ ਕੀ ਕੁਝ ਕਹਿ ਤਾ ਮੰਮੀ ਨੂੰ ਉਹਦੇ ਪੇਕਿਆਂ ਵਾਸਤੇ, ਕਿ ਉਹ ਆਪਣੇ ਪੇਕਿਆਂ ਨੂੰ ਰੁਪਈਏ ਸਿੱਟ ਕੇ ਆਉਂਦੀ ਆ, ਉਹਨੇ ਤਾਂ ਸਾਡੇ ਵਾਸਤੇ ਸਾਂਭ ਕੇ ਰੱਖੇ ਹੋਏ ਸੀ ਕਿ ਔਖੇ ਟਾਈਮ ਵਿੱਚ ਅਸੀਂ ਵਰਤ ਲਵਾਂਗੇ। ਇਹ ਸਾਡੀ ਮਾਂ ਦੀ ਸੇਵਿੰਗ ਸੀ ਜੋ ਸਾਡੇ ਲਈ ਰਹੀ ਸੀ। ਹੁਣ ਉਹ ਸੋਚ ਕੇ ਦੋਨੋਂ ਜਾਣੇ ਬਹੁਤ ਰੋਂਦੇ ਨੇ, ਉਸ ਵੇਲੇ ਨੂੰ ਪਛਤਾਉਂਦੇ ਨੇ ਕਿ ਜਿਹੜਾ ਪੰਜ ਸੌ ਰੁਪਈਆ ਦਿੱਤਾ ਸੀ, ਉਹ ਵੀ ਮਾਂ ਨੇ ਉਸ ਲਿਫਾਫੇ ਵਿੱਚ ਹੀ ਰੱਖਿਆ ਹੋਇਆ ਸੀ। ਉਹ ਪੈਸੇ ਆਪਣੇ ਨੂੰਹ ਪੁੱਤ ਲਈ ਹੀ ਜੋੜ ਰਹੀ ਸੀ। ਤਾਂ ਦੋਸਤੋ, ਆਪਣੇ ਮਾਪੇ ਜੋ ਆਪਣੇ ਲਈ ਕਰਦੇ ਆ, ਉਹ ਹੋਰ ਕੋਈ ਨਹੀਂ ਕਰ ਸਕਦਾ। ਤੇ ਆਪਾਂ ਮਾਪਿਆਂ ਤੇ ਸੌ ਸੌ ਸਵਾਲ ਚੁੱਕਦੇ ਹਾਂ, ਉਹਨਾਂ ਤੇ ਭੜਾਸ ਕਰਦੇ ਹਾਂ। ਬਚਨੋਂ ਨੇ ਜਿੰਦਰ ਵਾਸਤੇ ਕੀ ਕੁਝ ਨਹੀਂ ਕੀਤਾ ਤੇ ਹੁਣ ਜਿੰਦਰ ਉਸ ਵੇਲੇ ਨੂੰ ਪਛਤਾ ਰਿਹਾ ਕਿ ਮੈਂ ਇਹ ਕਿਉਂ ਕੀਤਾ। ਹੁਣ ਪਛਤਾਉਣ ਨਾਲ ਕੁਝ ਨਹੀਂ ਹੁੰਦਾ। ਆਪਣੇ ਜਿਉਂਦੇ ਮਾਪਿਆਂ ਦੀ ਕਦਰ ਕਰੋ, ਕਿਉਂਕਿ ਮਰਨ ਤੋਂ ਬਾਅਦ ਉਹਨਾਂ ਦੀ ਕਦਰ ਕੀਤੀ ਜਾਂ ਨਾ ਕੀਤੀ ਇੱਕ ਹੀ ਬਰਾਬਰ ਹੈ। ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ। ਨਾਲੇ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।